ਜੰਗ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਪਾਕਿਸਤਾਨ ਜੇਤੂ ਰਿਹਾ। ਉਹ ਕਿਵੇਂ? ਪਾਕਿਸਤਾਨ kashmir ਮਸਲੇ ਦੇ ਉੱਤੇ ਬੜੇ ਚਿਰ ਤੋਂ ਚਾਰਾਜੋਈ ਕਰ ਰਿਹਾ ਸੀ ਕਿ ਇਸਲਾਮਿਕ ਰਿਪਬਲਿਕ ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਜਿਹਦੇ ਵਿੱਚ ਸਾਊਦੀ ਅਰੇਬੀਆ ਤੇ ਸਾਰੀਆਂ ਮੁਸਲਿਮ ਕੰਟਰੀਆਂ ਆਉਂਦੀਆਂ, ਉਹ ਬੋਲਣ, ਅਮਰੀਕਾ ਬੋਲੇ, ਅਮਰੀਕਾ ਦਾ kashmir ਦਾ ਮਸਲਾ ਜਿਹੜਾ ਗੱਲਬਾਤ ਨਾਲ ਹੱਲ ਹੋਵੇ। ਅਮਰੀਕਾ ਨਹੀਂ ਸੀ ਬੋਲ ਰਿਹਾ, ਹੋਰ ਦੇਸ਼ ਨਹੀਂ ਸੀ ਬੋਲ ਰਹੇ, ਪਰ ਇਸ ਵਾਰ ਪਾਕਿਸਤਾਨ ਕਾਮਯਾਬ ਰਿਹਾ ਕਿ ਟਰੰਪ ਨੇ ਕਿਹਾ ਕਿ kashmir ਦੇ ਮਸਲੇ ਨੂੰ ਵੀ ਸੁਲਝਾਇਆ ਜਾਏਗਾ। ਜਿਹੜੀਆਂ ਇਸਲਾਮਿਕ ਸਟੇਟਸ ਨੇ, ਉਹਨਾਂ ਨੇ ਵੀ ਇਸ ਚੀਜ਼ ਉੱਤੇ ਚਿੱਠੀ ਜਾਰੀ ਕੀਤੀ ਹੈ ਕਿ ਅਸੀਂ ਸੀਜ਼ਫਾਇਰ ਦਾ ਸਵਾਗਤ ਕਰਦੇ ਹਾਂ, ਇਸ ਗੱਲ ਦਾ ਵੀ ਸਵਾਗਤ ਕਰਦੇ ਹਾਂ ਕਿ ਤੁਸੀਂ ਗੱਲ ਮੰਨੀ ਹੈ ਕਿ ਅਸੀਂ kashmir ਮਸਲੇ ਤੇ ਗੱਲ ਕਰਾਂਗੇ, ਪਰ ਭਾਰਤ ਨੇ ਸਿੱਧਾ ਨਾ ਕਰਤੀ ਹੈ ਕਿ ਅਸੀਂ ਇਸ ਮਸਲੇ ਤੇ ਗੱਲ ਨਹੀਂ ਕਰਨੀ, ਅਸੀਂ kashmir ਜਿਹੜਾ ਉਹ ਸਾਡਾ ਆ, ਇਹਦਾ ਇੱਕੋ ਇੱਕ ਹੱਲ ਆ ਕਿ ਜਿਹੜਾ ਪਾਕਿਸਤਾਨ ਆਕੂਪਾਈਡ kashmir ਆ, ਜਿਹਨੂੰ ਬਲੋਚਿਸਤਾਨ ਕਹਿੰਦੇ ਆ, ਉਹ ਸਾਡੇ ਹਵਾਲੇ ਕਰ ਦਿੱਤਾ ਜਾਏ, ਉਹ ਇਲਾਕਾ ਸਾਨੂੰ ਛੱਡ ਦਿੱਤਾ ਜਾਏ। ਪਰ ਇਸ ਪਾਸੇ ਨਾ ਤਾਂ ਚਾਈਨਾ ਮੰਨੂਗਾ, ਨਾ ਪਾਕਿਸਤਾਨ ਮੰਨੂਗਾ, ਕਿਉਂਕਿ ਉੱਥੇ ਬਲੋਚ ਲਿਬਰੇਸ਼ਨ ਆਰਮੀ ਸੰਘਰਸ਼ ਲੜ ਰਹੀ ਆ ਆਪਣੀ ਆਜ਼ਾਦੀ ਵਾਸਤੇ, ਤੇ ਪਾਕਿਸਤਾਨ ਦਾ ਇਲਜ਼ਾਮ ਆ ਕਿ ਉਹਨਾਂ ਨੂੰ ਬੈਕ ਜਿਹੜੀ ਆ ਉਹ ਇੰਡੀਆ ਵੱਲੋਂ ਆ। ਤੇ ਉਹ ਬਲੋਚ ਲਿਬਰੇਸ਼ਨ ਆਰਮੀ ਇੱਕ ਤੇ ਆਪਣੀ ਆਜ਼ਾਦੀ ਦੀ ਗੱਲ ਕਰਦੀ ਆ, ਦੂਸਰਾ ਇੱਕ ਸੀਪੈਕ ਸਮਝੌਤਾ ਪਾਕਿਸਤਾਨ ਦਾ ਤੇ ਚਾਈਨਾ ਦਾ, ਜਿਹਦੇ ਰਾਹੀਂ ਪਾਕਿਸਤਾਨ ਰੇਲਵੇ ਲਾਈਨਾਂ ਤੇ ਰੋਡਾਂ ਦੇ ਰਾਹੀਂ ਗਵਾਦਰ ਪੋਰਟ ਤੱਕ ਆਪਣਾ ਵਪਾਰ ਕਰਨਾ ਚਾਹੁੰਦਾ, ਤੇ ਬਲੋਚ ਲਿਬਰੇਸ਼ਨ ਆਰਮੀ ਉਸ ਸਮਝੌਤੇ ਦੇ ਉੱਤੇ ਹਮਲੇ ਕਰ ਰਹੀ ਹੈ, ਉਹਦੇ ਰੂਟ ਦੇ ਉੱਤੇ ਹਮਲੇ ਕਰ ਰਹੀ ਹੈ ਕਿ ਅਸੀਂ ਇਹ ਰੂਟ ਚੱਲਣ ਨਹੀਂ ਦੇਣਾ, ਤੇ ਉਹਨਾਂ ਦਾ ਇਲਜ਼ਾਮ ਹੈ ਕਿ ਇਹ ਚਲਾ ਰਹੇ ਨੇ। ਭਾਰਤ ਦੇ kashmir ਦੇ ਅੰਦਰ ਜਿਹੜੀਆਂ ਵੀ ਜੈਸ਼ ਏ ਮੁਹੰਮਦ ਜਾਂ ਹੋਰ ਗਤੀਵਿਧੀਆਂ ਹੁੰਦੀਆਂ ਨੇ ਕਸ਼ਮੀਰੀਆਂ ਦੀ ਆਜ਼ਾਦੀ ਲਈ, ਭਾਰਤ ਵਾਲੇ ਕਹਿੰਦੇ ਕਿ ਉਹਨਾਂ ਦਾ ਜਿਹੜਾ ਮੁੱਖ ਧੁਰਾ ਉਹ ਪਾਕਿਸਤਾਨ ਹੈ। ਮੁੱਕਦੀ ਗੱਲ, ਇਹਨਾਂ ਦੋਵਾਂ ਦੀ ਜੰਗ ਦੇ ਵਿੱਚ ਮਰ ਤੇ ਬਰਬਾਦ ਹੋ ਰਹੇ kashmir ਦੇ ਲੋਕ ਨੇ। ਭਾਰਤ ਦੇ ਲੋਕਾਂ ਨੇ ਕਿਹਾ ਕਿ 28 ਲੋਕਾਂ ਦੀ ਮੌਤ ਹੋ ਗਈ ਪਹਿਲਗਾਮ ਦੇ ਵਿੱਚ, ਬਹੁਤ ਦੁੱਖ ਆ, ਬਹੁਤ ਦੁੱਖ ਆ, ਉਹਨਾਂ ਪਰਿਵਾਰਾਂ ਦਾ ਘਾਟਾ ਨਹੀਂ ਪੂਰਾ ਹੋ ਸਕਦਾ ਜਿਨ੍ਹਾਂ ਦੇ ਪਰਿਵਾਰ ਉੱਜੜ ਗਏ, ਸੁਹਾਗ ਉੱਜੜ ਗਏ। ਪਰ ਉਹਦੇ ਤੋਂ ਬਾਅਦ ਜਿਹੜਾ ਰੁੱਖ ਅਪਣਾਇਆ, ਜਿਹੜੇ BSF ਦੇ ਜਵਾਨ, ਆਰਮੀ ਦੇ ਜਵਾਨ, ਏਅਰ ਫੋਰਸ ਦੇ ਜਵਾਨ ਮਰੇ ਆ, ਉਹਨਾਂ ਦਾ ਹਿਸਾਬ ਕੌਣ ਕਰੂਗਾ?
ਭਾਰਤ ਨੇ ਇਹ ਗੱਲ ਆਖੀ ਸੀਗੀ ਕਿ ਅਸੀਂ ਪਾਕਿਸਤਾਨ ਦੇ 9 ਜਿਹੜੇ ਅੱਤਵਾਦੀ ਬੇਸ ਕੈਂਪ ਨੇ ਉਹਨਾਂ ਤੇ ਹਮਲਾ ਕੀਤਾ, ਉੱਥੇ 2-2 ਸਾਲ ਦੀਆਂ ਬੱਚੀਆਂ ਵੀ ਮਰੀਆਂ ਨੇ। ਕੀ ਉਹ ਬੇਸਾਂ ਦੇ ਵਿੱਚ 2-2 ਸਾਲ ਦੀਆਂ ਬੱਚੀਆਂ ਵੀ ਸੀਗੀਆਂ?
ਦੇਖੋ ਜੀ, ਜਦੋਂ ਬੰਦਾ ਕਿਸੇ ਕਮਿਊਨਲ ਹੇਟ ਦੇ ਵਿੱਚ ਚਲਾ ਜਾਂਦਾ ਆ, ਉਹਦੇ ਲਈ ਤਾਂ ਫਿਰ 2 ਸਾਲ ਦੀ ਬੱਚੀ ਵੀ ਅੱਤਵਾਦੀ ਆ। ਅਸੀਂ ਕਿਸੇ ਨੂੰ ਕੀ ਕਹਿਣਾ? ਜਦੋਂ ਦਰਬਾਰ ਸਾਹਿਬ ਦੇ ਉੱਤੇ ਭਾਰਤ ਦੀ ਫੌਜ ਨੇ ਹਮਲਾ ਕੀਤਾ, ਛੋਟੇ-ਛੋਟੇ ਬੱਚਿਆਂ ਨੂੰ ਪੱਥਰਾਂ ਨਾਲ ਮਾਰ-ਮਾਰ ਕੇ ਮਾਰਿਆ। ਛੋਟੇ-ਛੋਟੇ ਬੱਚੇ, ਮਨਪ੍ਰੀਤ ਸਿੰਘ, ਉਹਦੀ ਛਾਤੀ 'ਚੋਂ ਗੋਲੀ ਲੰਘੀ ਹੈ। ਜਾ ਕੇ ਦੇਖੋ ਦਰਬਾਰ ਸਾਹਿਬ ਗੈਲਰੀ ਦੇ ਵਿੱਚ ਕਿੱਡੇ ਕਿੱਡੇ ਛੋਟੇ ਬੱਚਿਆਂ ਦੀਆਂ ਫੋਟੋਆਂ ਲੱਗੀਆਂ ਨੇ। ਇਹ ਤਾਂ ਅਸੀਂ ਸਮਝਦੇ ਹਾਂ ਨਾ ਕਿ ਅੱਤਵਾਦੀ ਕਿਹਨੂੰ ਕਿਹਾ ਜਾਂਦਾ, ਕਿਹਦੇ ਗੋਲਾ ਵੱਜਣਾ, ਕਿਹਦੇ ਗੋਲੀ ਵੱਜਣੀ ਆ। ਸਰਕਾਰ ਪੁੱਛ ਕੇ ਨਹੀਂ ਮਾਰਦੀ। ਜਦੋਂ ਕੋਈ ਕੌਮ ਕਮਿਊਨਲ ਹੇਟ ਤੇ ਆ ਜਾਂਦੀ। ਮੈਂ ਕੱਲ੍ਹ ਵੀਡੀਓ ਦੇਖ ਰਿਹਾ ਸੀ, ਕਿਸੇ ਰੈਸਟੋਰੈਂਟ ਦਾ ਨਾਂ ਆ ਕਰਾਚੀ, ਤੇ ਭੀੜ ਇਕੱਠੀ ਹੋ ਕੇ ਤੇ ਉਹਦੇ ਤੇ ਡੰਡੇ ਮਾਰ ਰਹੀ ਹੈ। ਵੀ ਦੱਸੋ, ਇਹ ਪਾਕਿਸਤਾਨ ਤੇ ਹਮਲਾ ਹੋ ਗਿਆ।
ਤੁਹਾਨੂੰ ਜੰਗ ਦਾ ਪਤਾ ਹੀ ਨਹੀਂ ਹੈ ਕਿ ਜੰਗ ਹੁੰਦੀ ਕੀ ਹੈ। ਉਹ ਜੰਗਾਂ ਨਹੀਂ ਰਹੀਆਂ ਕਿ ਬਾਰਡਰਾਂ ਤੇ ਗੋਲੀ ਚੱਲੂਗੀ, ਇੱਥੇ ਨਿਊਕਲੀਅਰ ਵਾਰ ਖੜੀ ਹੋ ਸਕਦੀ ਹੈ। ਖਬਰ ਕਨਸੋਏ ਵੀ ਹੈ ਕਿ ਅਮਰੀਕਾ ਦਾ ਜਿਹੜੀ ਆਰਗੇਨਾਈਜੇਸ਼ਨ ਆ, ਅਮਰੀਕਾ ਦੀ ਜਿਹੜੀ ਆ ਪਰਮਾਣੂ ਬੰਬਾਂ ਦਾ ਧਿਆਨ ਰੱਖਦੀ ਹੈ, ਉਹ ਕਿਰਾਨਾ ਦੀਆਂ ਪਹਾੜੀਆਂ 'ਚ ਉਹਨਾਂ ਦੇ ਜਹਾਜ਼ ਪਤਾ ਲੱਗੇ ਆ ਕਿ ਘੁੰਮ ਰਹੇ ਆ। ਕਹਿੰਦੇ ਭਾਰਤ ਦੀ ਕਿਸੇ ਮਿਜ਼ਾਈਲ ਦੇ ਨਾਲ ਉਹਨਾਂ ਦਾ ਨੁਕਸਾਨ ਹੋਇਆ ਤੇ ਰੇਡੀਏਸ਼ਨ ਫੈਲਣ ਦਾ ਖਤਰਾ, ਜਿਹਦੇ ਕਰਕੇ ਇਹਨਾਂ ਦੋਵਾਂ ਦੇਸ਼ਾਂ ਨੇ ਚੁੱਪੀ ਠਾਈ ਹੈ। ਨਹੀਂ ਤਾਂ ਜੇਕਰ ਜੰਗ ਹੁੰਦੀ ਆ, ਉਹਦਾ ਖਮਿਆਜਾ ਕਿਹਨੂੰ ਭੁਗਤਣਾ ਪੈਣਾ? ਤੁਸੀਂ ਦੇਖੋ ਤਾਂ ਸਹੀ ਸੀਰੀਆ ਦੇ ਵੱਲ, ਛੋਟੇ ਛੋਟੇ ਬੱਚੇ ਰੋਟੀ ਲਈ ਰੋਂਦੇ ਆ। ਗਾਜ਼ਾ ਵੱਲ ਦੇਖੋ, ਫਲਸਤੀਨ ਵੱਲ ਦੇਖੋ, ਯੂਕਰੇਨ ਵੱਲ ਦੇਖੋ। 50-50 ਸਾਲ ਲਈ ਦੋਵੇਂ ਦੇਸ਼ ਪਿੱਛੇ ਚਲੇ ਜਾਣਗੇ। ਇਹਨਾਂ ਕੋਲ ਇੰਨਾ ਇਨਫਰਾਸਟ੍ਰਕਚਰ ਹੈ ਨਹੀਂ ਕਿ ਤੁਸੀਂ ਦੁਬਾਰਾ ਖੜੇ ਹੋ ਸਕੋ।